ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਸੋਦਰ ਰਗ ਆਸਾ ਮਹੱਲਾ ਪੱਲਾ ਇੱਕ ਓੰਕਾਰ ਸਤਗੁਰ ਪ੍ਰਸਾਦ ਸੋਦਰ ਤੇ ਰਾਕੇ ਹਾ ਸੋ ਕਰਕੇ ਹਾ ਚਿਤ ਬਹ ਸਰਬ ਸਮਾਲੇ ਵਾਝੇ ਤੇਰੇ ਨਤ ਅਨੇਕ ਸੰਖਾ ਕਹਤੇ ਤੇਰੇ ਵਾਵਨ ਹਾਰੇ ਕਹਤੇ ਤੇਰੇ ਰਗ ਪਰੀਸੀਓ ਕਹੀਆਂ ਕਹਤੇ ਤੇਰੇ ਗਾਵਨ ਹਾਰੇ ਗਾਵਨ ਤੁਧਨੋ ਪਵਨ ਪਾਣੀ ਬਸੰਤਰ ਕਾਵੈ ਰਾਜਾ ਧਰਮ ਦੁਆਰੇ ਗਾਵਨ ਤੁਦਨੋ ਜਿਤ ਕੁਤ ਲਿਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵਨ ਤੁਦਨੋ ਈਸਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ ਗਾਵਨ ਤੁਦਨੋ ਇੰਦ ਇੰਦਰਾਸਨ ਬੈਠੇ ਦੇਵਤਿਆਂ ਅਦਰ ਨਾਲੇ ਗਾਵਨ ਤੁਦਨੋ ਸਿੱਧ ਸਮਾਧੀ ਅੰਦਰ ਗਾਵਨ ਤੁਦਨੋ ਸਾਧ ਵਿਚਾਰੇ ਗਾਵਨ ਤੁਦਨੋ ਜਤੀ ਸਤੀ ਸੰਤੋਖੀ ਗਾਵਨ ਤੁਦਨੋ ਵੀਰ ਕਰਾਰੇ गावं तुधनो पंडित पढ़े रखी सोरा जुग जुग वेदा नाले गावं तुधनो मोहिनी आमन मोहन स्वर्ग म छपे आले गावं तुधनो रतन उपाय तेरे 68 ती रत्न आले गावं तुधनो ज्योत महाबल सोरा गावं तुधनो खानि चारे अवंत दनो खंडा मंडल ब्रह्मंडा कर कर रखे ते रे तारे से सेतु धुनो गावन जोतुत पावन रते तेर भगत रसाले होर कहते तुधनो गावन से मैं जितना आवन तानक क्या विचार है सोई सोई सदा सच साहिब साचा साथी नहीं अभी होसी जय न जासी रचना जिन न चाही रंगी रंगी पाती कर कर जिनसी ਮਾਇਆ ਜਿਨ ਉਪਾਈ ਕਰ ਕਰ ਦੇਖਿਆ ਕਿਤਾ ਆਪਣਾ ਜਿਉ ਤਿਸ ਦੀ ਵਡਿਆਈ ਤੋ ਤਿਸ ਭਾਵੈ ਸੋਈ ਕਰਸੀ ਫਿਰ ਹੁਕਮ ਨਾ ਕਰਨਾ ਜਾਈ ਸੋ ਪਾਤਸ਼ਾਹੋ ਪਸਾਹਾ ਪਾਤਸ਼ਾਹਬ ਨਾਨਕ ਰਹਿਣੇ ਰਜਾਈ ਆਸਾ ਮਹਿੱਲਾ ਪਹਿਲਾ ਸੁਣ ਵਡਾ ਆਖੈ ਸਭ ਕੋਏ ਕੇਵੜ ਵਡਾ ਢਿਠਾ ਹੋਏ ਕੀਮਤ ਪਾਏ ਨਾ ਕਹਿਆ ਜਾਏ ਕਹਨੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਬੀਰਾ ਗੁਣੀ ਗਹਿਰਾ ਕੋਈ ਨਾ ਜਾਣਾ ਤੇਰਾ ਕਿਤਾ ਕੇਵੜੀ ਚੀਰਾ ਰਹਾਓ ਸਭ ਸੂਰਤੀ ਮਿਲ ਸੂਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰਹਾਈ ਕਹਿ ਨਾ ਜਾਈ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਿੱਧਾ ਪੁਰਖਾ ਕੀਆ ਵਡਿਆਈਆਂ ਤੂੰ ਤਾਂ ਵੀ ਨ ਸਿੱਧੀ ਕਿਨਾ ਨਾ ਪਈਆ कर्म मिला है ठाक रहैया आखन वाला क्या बेचारा है तेरा भंडारा जिस तू दे क्या चारा नानक सच सवार हारा मला पहला आखा जीवा विसरा मर जाओ आखन ओखा सा चाना साचे नाम की लागै पुख उत भूख खाए चलिया है दुख सो क्यों विसरा मेरी माए ਸਾਚਾ ਸਾਹਿਬ ਸਾਚਾ ਨਾਹਿ ਰਹਾਓ ਸਾਚੇ ਨਾਮ ਕੀ ਥਿਲਵੜਿ ਆਈ ਆਖ ਥਕੇ ਕੀਮਤ ਨਹੀਂ ਪਾਈਏ ਜੇ ਸਭ ਮਿਲਕੇ ਆਖਨ ਪਾਹ ਵਡਾ ਨਾ ਹੋਵੈ ਕਾਟ ਨਾ ਜਾਏ ਨਾ ਉਹ ਮਰਾ ਨਾ ਹੋਵੈ ਸੋਗ ਦੇਦਾਰਾ ਨਾ ਝੂਕਾ ਪੋਗ ਗੁਣ ਇਹੋ ਹੋਰ ਨਹੀਂ ਕੋਏ ਨਾ ਕੋ ਹੋਵਾ ਨਾ ਕੋ ਹੋਏ ਜੇ ਵੜ ਆਪ ਤੇਵੜ ਤੇਰੀ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਵਿਸਾਰਨਾ ਤੇ ਕ ਮਜਾਤ ਨਾਨਕ ਨਾਵੈ ਬਾਜਸਨਾਤ ਰਾਗੁ ਗੁਜਰੀ ਮਹਿ ਲਾ ਚੌਥਾ ਹਰ ਕੇ ਜਨ ਸਤਗੁਰ ਸਤ ਪੁਰਖਾ ਬਿਨੋ ਕਰੋ ਗੁਰ ਪਾਸ ਹਮ ਕੀਰੇ ਕਿਰਮ ਸਤਗੁਰ ਸਰ ਨਾਈ ਕਰ ਦਿਆ ਨਾਮ ਪਰਗਾਸ ਮੇਰੇ ਮੀਤ ਗੁਰਦੇਵ ਮੋ ਕੋ ਰਾਮ ਨਾਮ ਪਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ ਹਰ ਕੀਰਤ ਹਮਰੀ ਰਹਿ ਰਾਸ ਰਹਾਓ हर जन के वड पाग वडरे जिना हर हर सरथा हर प्यास हर हर नाम मिला तृपता से हां मिल संगत गुण पर गास बिना हर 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 रस नाम न ना पाया ते पग ही न जम पासे जो सतगुरु शरण संगत नहीं आए त्रिग जीवे त्रिग जीवास जिना हर जन सतगुरु संगत पाई तीन तुर मस्तक लिखिया लिखास धन धन सतसंगत जित हर रस पाया मिल जन नानक नाम परगास राग उजरी महला रे मन चित रा उदम जा आहर हर ज्यो भरया सैल पत्थर पथर जंत उपाय कारिजग आज्ञा कर तरिया मेरे माधो जी सतसंगत मिले सो तर ਗੁਰ ਪ੍ਰਸਾਦ ਪਰਮਪਦ ਪਾਇਆ ਸੂਕੇ ਕਾਚਟ ਹਰਿਆ ਰਹਾਉ ਜਨਨ ਪਿਤਾ ਲੋਕ ਸੁਤ ਬਨੇਤਾ ਕੋਈ ਨ ਕਿਸ ਕੀ ਤਰਿਆ ਸਿਰ ਸਿਰ ਰਿਜਕ ਸੰਭਾਹੇ ਠਾਕੁਰ ਕਾਹੇ ਮਨ ਭੋ ਕਰਿਆ ਉੜੇ ਉੜ ਆਵੈ ਸਾ ਕੋਸਾ ਤਿਸ ਪਾਛਾ ਬਚਰੇ ਸ਼ਰਿਆ ਤੇਨੇ ਕਵਨ ਖਲਾਵਾ ਕਵਨ ਛੁਕਾਵਾ ਮਨ ਮੈਂ ਹਾ ਸਿਮਰਨ ਕਰਿਆ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰਤਲ ਤਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਆ ਤੇਰਾ ਅੰਤ ਨ ਪਾਰਾ ਵਰਿਆ ਆ ਗੋਲੀ ਮਹੱਲਾ ਚੌਥਾ ਸੋ ਪੁਰਖ ਇੱਕ ਓੰਕਾਰ ਸਤਗੁਰ ਪ੍ਰਸਾਦ ਸੋ ਪਰਖ ਨਿਰੰਜਨ ਆਹਰ ਪੁਰਖ ਨਿਰੰਜਨ ਹਰ ਅਗਮ ਅਗਮ ਅਪਾਰਾ ਸਭ ਤਿਆ ਵਹਾਂ ਸਭ ਤਿਆ ਵਹਾਂ ਤੁਧ ਜੀ हर सच्चे सिर जनहारा सब जी यह तुम्हारे जी तू जिया का दाता रा हरते आओ संत हो जी सब दुख विसारन हारा हर आपे ठाकुर हर आपे सेव जी क्या नानक जंत बेचारा तू कट कट अंतर सर्व निरंतर जी हर एको पुरख समान ना इक दाता एक, एक पे खारी जी सब तेरे चौजे विडाना तू आपे दाता आपे भुक्ताजी हो तुद बिन अवर न जाना तू पार ब्रह्म बेअंत बेअंत जी तेरे क्या गुण आ बखाना जो सेव हैं जो सेव हैं तुद जी जन नानक तिन कुर्बानआ हर त्याब हो हर त्याब हो तुद जी ਜੈਨ ਜੁਗ ਮਹਾ ਸੁਖ ਵਾਸੀ ਸੇ ਮੁਕਤ ਸੇ ਮੁਕਤ ਪੇ ਜਿਨ ਹਰਤ ਆਇਆ ਜੀ ਤਿੰਨ ਟੂਟੀ ਚਮਕੀ ਫਾਸੀ ਜਿਨ ਨਿਰਪੋ ਜਿਨ ਹਰ ਨਿਰਪੋ ਤੇ ਆਇਆ ਜੀ ਤਿੰਨ ਕਾਪੋ ਸਭ ਗਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇਤਨ ਸੇਤਨ ਜਿਨ ਹਰਤ ਆਇਆ ਜੀ ਜਨ ਨਾਨਕ ਤਿੰਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਪਰੇ ਬੇਅੰਤ ਬੇਨਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨੇਕ ਅਨੇਕ ਅਨੰਤਾ ਤੇਰੀ ਅਨੇਕ ਤੇਰੀ ਅਨੇਕ ਕਰਹਾ ਹਰ ਪੂਜਾ ਜੀ ਤਪ ਤਾਪ ਹੈ ਜਪ ਹੈ ਬੇਅੰਤਾ ਤੇਰੇ ਅਨੇਕ ਤੇਰੇ ਅਨੇਕ ਪੜ ਹੈ ਬਹੁ ਸਿਮਰਤ ਸਾਸਤ ਜੀ ਕਰ ਕੀ ਰਿਆ ਖਟ ਕਰਮ ਕਰੰਤਾ సే ਭਗਤਾ సే ਭਗਤਾ ਪਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਤੂੰ ਆਧਪੂਰਕ ਆ ਪਰੰਪਰ ਕਰਤਾ ਜੀ ਤੁਧ ਜੇਵੜ ਅਵਰ ਨ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹਿ ਚਲ ਕਰਤਾ ਸੋਈ ਤੁਧ ਆਪੇ ਪਾਵੈ ਸੋਈ ਵਰਤਾ ਜੀ ਤੂੰ ਆਪੇ ਕਰਹਾ ਸੋ ਹੋਈ ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੁਧ ਆਪੇ ਸਿਰਜ ਸਭ ਗੋਈ ਜਨ ਨਾਨਕ ਗੁਣ ਗਾਵਾ ਕਰਤੇ ਕੇ ਜੀ ਜੋ ਸਭ ਸੈ ਕਾ ਜਾਨੋਈ ਮਹੱਲਾ ਚੌਥਾ ਤੂ ਕਰਤਾ ਸਚਿਆਰ ਮਾੜਾ ਸਾਈ ਜੋ ਤੋ ਭਾਵੈ ਸੋਈ ਤਿਸੀ ਜੋ ਤੂ ਦੇਹੈ ਸੋਈ ਹੋ ਭਈ ਰਹਾਓ ਸਭ ਤੇਰੀ ਤੂ ਸਬਨੀ ਧਾਇਆ ਜਿਸਨੋ ਕਿਰਪਾ ਕਰਹਾ ਤਿਨ ਨਾਮ ਰਤਨ ਪਾਇਆ गुरमुख लाथा मनमुख गवाया तो आप विछफोड़या आप मिलाया तू दरिया सब तुझ ही माह तुझ बिन दूजा कोई ना नह जी जंत सब तेरा खेल विजोग मिल वि संजोगी मेल ਇਸਨੋਂ ਤੂੰ ਜਾਣਐ ਹੈ ਸੋਈ ਜਨ ਜਾਣਐ ਹਰ ਗੁਣ ਸਦ ਹੀ ਆਖ ਵਖਾਨਾ ਜਿਨ ਹਰਿ ਸੇ ਵਿਆਪਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਤੁਦ ਬਿਨੂ ਦੂਜਾ ਅਵਰ ਨ ਕੋਇ ਤੂੰ ਕਰ ਕਰ ਵੇਖਾਂ ਜਾਨ ਹੈ ਸੋਈ ਜਨ ਨਾਨਕ ਗੁਰਮੁਖ ਪਰਗਟ ਹੋਈ ਤਾ ਮਹੱਲਾ ਪਹਿਲਾ ਤਤ ਸਰਵਰ ਡਾਪੈ ਲੈ ਨਿਵਾਸਾ ਪਾਣੀ ਪਾਵਕ ਤੇ ਨਹਾ ਕੀਆ ਪੰਕਜ ਮੋਹ ਪਗ ਨਹੀਂ ਚਾਲਾ ਹਮ ਦੇਖਾ ਤਹ ਡੁਬੀ ਲੈ ਮਨ ਏਕ ਨਾ ਚੇਤਸ ਮੂੜ ਮਣਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ ਨਾ ਹੋ ਜਤੀ ਸਤੀ ਨਹੀਂ ਪੜਿਆ ਮੂਰਖ ਮੁਗਥਾ ਜਨਮ ਪਿਆ ਪ੍ਰਨਵਤ ਨਾਨਕ ਤਿਨ ਕੀ ਸਰਨਾ ਜੀਨ ਤੂੰ ਨਹੀਂ ਵਿਸਰਿਆ ਆਸਾ ਮਹਿਲਾ ਪੰਜਵਾ ਪਈ ਪ੍ਰਪਤ ਮਾਨੁ ਕੋ ਦੇਹੁਰਿਆ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ ਅਵਰ ਕਾਜ ਤੇਰਾ ਕੀਤਾ ਨਾ ਕਾਮ ਮਿਲ ਸਾਧ ਸੰਗਤ ਪਜ ਕੇਵਲ ਨਾਮ ਸਰੰਜਾਮ ਲਾਗ ਪਵ ਜਲ ਤਰਨ ਕਾ ਜਨਮ ਬਰੀਥਾ ਜਾ ਤਰੰਗ ਮਾਇਆ ਕਹਿ ਰਹਾ ਜਪਤਾ ਪਸੰਜ ਮਤਰਮਨਾ ਕਮਾਇਆ ਸੇਵਾ ਸਾਧਨ ਜਾਣਿਆ ਹਰ ਰਾਇ ਕਹੋ ਨਾਲ ਕਹਮ ਨੀਚ ਕਰਮਾ ਸਰਨ ਪੇ ਕੀ ਰਾਖੋ ਸਰਮਾ ਓਕਾਰ ਸਤਗੁਰ ਪ੍ਰਸਾਦ ਕਬੇ ਬਾਚ ਬੇਨਤੀ ਚ ਪਈ ਹਮਰੀ ਕਰੋ ਹੱਥ ਦਰਸ਼ਾ ਪੂਰਨ ਹੋਏ ਚਿਤ ਕੀ ਇੱਛਾ ਤਵਾ ਚਰਨ ਮਨ ਰਹਾ ਹਮਾਰਾ अपना जान करो प्रति पारा हमरे दुष्ट सब आए तुम का वो आप हाथ धर में हैं बचावो सुखी बसाओ मोरो परिवार सेवक सिखिया सब आकर तारा मोर शान इज करदा करे सब बैरन के आज सं करे आ पूर्ण होए हमारी आशा तोर भजन की रह प्यासा तो मैं शार कोई और ना ते आओ दोबर चो सो तुम रे पऊ सेवक सिखिया हमारे तारिया हैं चुन चुन शत्र हमारे मारिया हैं आप हाथ मुझे अब रेया मरण काल का त्रास निवर हु पछा श्री अस्तु जो अस्तुजुक हो रशा राख ले मुंह रख नहारे साहिब संत सहाय प्यारे दिन बंद दुष्ट के हंता तुम्हू पूरी चतुरादशकंता काल पाए ब्रह्मा अवतरा काल पाए शिवजुव अवतरा काल पाए करबिशन प्रकाश सकल काल का किया तमासा जवन काल जोगी शिव कियो वेदराज ब्रह्मा जो थियो जवन काल सब लोक सवारा नमस्कार हाता हमारा ਬਣਾ ਕਾਲ ਸਭ ਜਗਤ ਬਣਾਓ ਦੇਵ ਦਾਤ ਜਛਣ ਉਪਜਾਓ ਆਦ ਅੰਤ ਏਕ ਹੈ ਅਵਤਾਰਾ ਸੋਈ ਗੁਰੂ ਸਮਝੇ ਹੋ ਹਮਾਰਾ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਹਿ